ਆਹ ਦੇਖ ਲਓ ਭਰਾ, ਕਿੰਨਾ ਖਤਰਾ ਇੱਥੇ। ਤੇ ਬੰਨ ਦੀ ਚੌੜਾਈ ਦੇਖ ਲਓ, ਇੱਕ ਪਾਸੇ ਪੋਕਲੇਨ ਮਸ਼ੀਨ ਖੜ੍ਹੀ ਆ ਤੇ ਦੂਸਰੇ ਪਾਸੇ ਦੇਖ ਲਓ ਇੱਧਰਲਾ, ਓਨੀ ਚੌੜਾਈ ਇਹਦੀ ਹੈ ਜਿੰਨੀ ਪੋਕਲੇਨ ਦੀ ਬੰਨ ਆ। ਤੇ ਇੱਧਰ ਦੇਖ ਲਓ ਭਰਾਵਾਂ ਨੇ ਕਿਸ ਤਰ੍ਹਾਂ ਉਹ ਕਰਿਆ, ਗੱਟੇ ਲਾ ਲਾ ਕੇ। ਮੰਨ ਲਓ ਇੱਕ ਤਾਂ ਮਸ਼ੀਨ ਉਹ ਖੜ੍ਹੀ ਹੈ ਪੋਕਲੇਨ, ਇੱਕ ਆਹ ਆ ਗਿਆ ਰਸਤਾ, ਇੱਕ ਰਸਤਾ ਤੀਸਰਾ ਇਹ ਬਣਾ ਰਹੇ ਆ। ਤੇ ਕਿਵੇਂ ਲੱਗਦਾ ਬਾਈ ਤੁਹਾਨੂੰ, ਕਿਵੇਂ ਲੱਗਦਾ ਵੀ ਵਧਿਆ ਪਾਣੀ ਕਿ ਕਿਵੇਂ ਆ?
ਪਾਣੀ ਵਧਿਆ ਜੀ।
ਵਧਿਆ?
ਵਧਿਆ ਪਾਣੀ।
ਤੇ ਹੁਣ ਖਤਰਾ ਹੀ ਹੈ ਪੂਰਾ?
ਪੂਰਾ ਖਤਰਾ ਪਿੰਡਾਂ ਨੂੰ, ਇਸ ਪਿੰਡ ਨੂੰ ਨਹੀਂ ਜੀ, 25 ਪਿੰਡਾਂ ਨੂੰ ਫਾਜ਼ਿਲਕਾ ਤੱਕ ਖਤਰਾ ਹੈ।
25 ਪਿੰਡਾਂ ਨੂੰ?
ਹਾਂ, 25 ਪਿੰਡਾਂ ਨੂੰ ਫਾਜ਼ਿਲਕਾ ਤੱਕ ਖਤਰਾ ਹੈ। ਆਜੋ, ਆਜੋ, ਥੱਲੇ ਆਇਓ।
ਇਹ ਜਿਹੜਾ ਇੱਥੇ ਬੰਨ੍ਹ ਟੁੱਟਿਆ, ਇਹ ਆਪਣਾ ਖਤਰਾ ਜਿੱਥੇ, ਇਹ ਕਿਹੜੇ ਪਿੰਡ ਨੂੰ ਖਤਰਾ ਪਹਿਲਾਂ, ਸਭ ਤੋਂ ਪਹਿਲਾਂ?
ਹਾਂਜੀ। ਸਭ ਤੋਂ ਪਹਿਲਾਂ ਜੀ ਨਵੇਂ ਹਸਤੇ ਨੂੰ।
ਹੈਂ?
ਨਵਾਂ ਹਸਤਾ।
ਨਵਾਂ ਰਸਤਾ?
ਨਵਾਂ ਹਸਤਾ। ਅੱਛਾ, ਇੱਕ ਮਿੰਟ, ਗੱਲ ਹੈ ਗੱਲ ਇਹ ਕਿ ਫਾਜ਼ਿਲਕਾ ਤੱਕ ਖਤਰਾ ਜੀ।
ਹਾਂ ਬਾਈ ਜੀ।
ਆਹ ਫਾਜ਼ਿਲਕਾ ਤੋਂ 30 ਫੁੱਟ ਲੈਵਲ ਉੱਚਾ ਪਾਣੀ ਦਾ।
ਫਾਜ਼ਿਲਕਾ ਤੋਂ?
ਹਾਂ, 30 ਫੁੱਟ ਲੈਵਲ ਪਾਣੀ ਉੱਚਾ ਹੈ।
ਤੇ ਹੁਣ ਇਹ ਵਹਾਅ ਤਾਂ ਬਹੁਤ ਤੇਜ਼ ਹੈ ਯਾਰ।
ਬਹੁਤ ਤੇਜ਼ ਹੈ।
ਪਾਣੀ ਤਾਂ ਐਂ ਜਾਈ ਜਾਂਦਾ ਹੈ।
ਤੇ ਇਹਦਾ ਪਾਣੀ
ਵੀ ਤੁਸੀਂ ਇੰਨੀ ਚੌੜਾਈ ਇਹਦੀ ਕਿੰਨੀ ਕਰਤੀ ਤੁਹਾਡੇ ਹਿਸਾਬ ਨਾਲ? ਇੱਥੋਂ ਲੈ ਕੇ ਆ ਗੱਟੇ ਲਾਤੇ, ਇੱਧਰੋਂ ਆ ਮਿੱਟੀ ਲਾ ਕੇ ਉੱਧਰ ਪੋਕਲੇਨ ਲੱਗੀ ਹੋਈ ਹੈ।
ਅਸੀਂ ਜੀ ਇਹਦੀ ਲਗਭਗ 45 ਫੁੱਟ ਤੱਕ ਚੌੜਾਈ ਹੋ ਗਈ।
45 ਫੁੱਟ ਤੱਕ।
5 ਫੁੱਟ ਹੋਰ ਕਰਾਂਗੇ ਅੱਗੇ।
50 ਫੁੱਟ ਤੱਕ ਚੌੜਾਈ ਕਰੋਗੇ ਬੰਨੇ ਦੀ?
ਹਾਂਜੀ।
ਤੇ ਫੇਰ ਵੀ ਖਤਰਾ ਦਿਖਦਾ।
ਹਾਂਜੀ, ਕਿਉਂਕਿ ਸਾਨੂੰ ਸਰਕਾਰ ਦੀ ਅੱਜ ਪੂਰੀ ਸਪੋਰਟ ਹੈ। ਸਰਕਾਰ ਕਹਿੰਦੀ ਤੁਹਾਨੂੰ ਜਿਹੜਾ ਬੰਨ੍ਹ ਪੱਕਾ ਕਰੋ, ਜਿੰਨੇ ਪੈਸੇ ਲੱਗਦੇ ਆ, ਜਿੰਨੀ ਮਿੱਟੀ ਹੈ, ਜੋ ਵੀ ਹੁੰਦਾ ਹੈ, ਪ੍ਰਸ਼ਾਸਨ ਸਾਡੇ ਨਾਲ ਖੜ੍ਹਾ ਹੈ।
ਅੱਛਾ, ਸਰਕਾਰ ਕਹਿ ਰਹੀ ਹੈ?
ਹਾਂ, ਸਰਕਾਰ ਕਹਿ ਰਹੀ ਜੀ। ਸਾਡੇ ਨਾਲ ਇੱਥੇ ਐਕਸੀਅਨ ਸਾਹਿਬ ਹੈਗੇ ਨੇ, ਐਸਡੀਐਮ ਸਾਹਿਬ ਹੈਗੇ ਆ, ਚਾਰ ਜੇਈ ਮੌਜੂਦਾ ਇਸ ਮੌਕੇ ਤੇ ਹੈਗੇ ਆ।
ਇੱਥੇ ਐਮਐਲਏ ਵੀ ਕਹਿ ਰਹੇ ਆ?
ਹਾਂਜੀ, ਐਮਐਲਏ ਵੀ ਆਏ ਸੀਗੇ ਸਾਡੇ ਕੋਲ, ਉਹ ਵੀ ਕਹਿੰਦੇ ਨੇ ਬੰਨ੍ਹ ਮਜ਼ਬੂਤ ਕਰੋ ਜਿੰਨਾ ਹੋ ਸਕਦਾ ਹੈ। ਤੇ ਜਿਹੜੇ ਡੁੱਬ ਗਏ ਉਹ ਤਾਂ ਡੁੱਬ ਹੀ ਗਏ।
ਨਹੀਂ, ਜਿਹੜੇ ਆ ਦਿਨ ਰਾਤ ਲੱਗੇ ਰਹਿੰਦੇ ਆ ਨਾ, ਆਪਣਾ ਆਹ ਕਿਹੜਾ ਸਕੂਲ ਆ ਇਹ?
ਹਾਂ, ਨਵਾਂ ਹਾਂਜੀ।
ਸਕੂਲ ਦੇ ਨਾਲੋਂ ਚੱਕਦੇ ਆ। ਉਹ ਦੋ ਪੋਕਲੇਨ ਲੱਗੇ ਹੁੰਦੇ ਰਾਤ ਨੂੰ ਵੀ ਦਿਨ ਵੀ।
ਹਾਂਜੀ।
ਤੇ ਉਹ ਖਰਚਾ ਕੌਣ ਕਰਦਾ ਉਹ?
ਉਹ ਸਰਕਾਰ ਕਰਦੀ ਸਾਰਾ।
ਸਰਕਾਰ ਕਰਦੀ ਹੈ?
ਬਿਲਕੁਲ, ਸਾਰਾ ਖਰਚਾ ਸਰਕਾਰ ਦਾ ਜੀ।
ਠੀਕ ਹੈ।
ਪ੍ਰਸ਼ਾਸਨ ਅੱਜ ਸਾਡੀ ਜਿਹੜੀ ਬਹੁਤ ਮਦਦ ਕਰ ਰਿਹਾ ਹੈ।
ਕਰ ਰਿਹਾ ਪੂਰੀ?
ਹਾਂਜੀ, ਅਸੀਂ ਅੱਜ ਪ੍ਰਸ਼ਾਸਨ ਦੇ ਧੰਨਵਾਦੀ ਹਾਂ।
ਉਹ ਯਾਰ, ਮੇਰੇ ਵਰਗੇ ਭਰਾ ਤਾਂ ਐਂ ਕਹੀ ਜਾਂਦੇ ਆ ਵੀ ਡੁਬਾਉਂਦੀ ਸਰਕਾਰ ਹੈ, ਤੁਸੀਂ ਕਹਿਣਾ ਉਹ ਹੈ।
ਨਹੀਂ।
ਹੈਂ?
ਇਹ ਜਿਹੜੀ ਕੁਦਰਤੀ ਆਫਤ ਆਈ ਨਾ, ਇਹ ਕਿਸੇ ਦੇ ਵਾਸਤੇ ਦਾ ਰੋਗ ਨਹੀਂਗਾ। ਤਾਂ ਉਹ ਸਰਕਾਰ ਇਹ ਕਹਿੰਦੀ, ਪ੍ਰਸ਼ਾਸਨ ਇਹ ਕਹਿੰਦਾ ਵੀ ਚਲੋ ਜਿਹੜੇ ਪਿੰਡ ਡੁੱਬ ਗਏ, ਡੁੱਬ ਗਏ, ਹੁਣ ਦੂਜੇ ਤਾਂ ਬਚਾਈਏ।
ਠੀਕ ਹੈ।
ਦੂਜੇ ਬਚਾਉਣੇ ਪ੍ਰਸ਼ਾਸਨ ਦੀ ਇੱਕ ਜ਼ਿੰਮੇਵਾਰੀ ਹੈ।
ਦੇਖੋ ਭਰਾਵਾਂ ਦਾ ਬੁਰਾ ਹਾਲ ਹੈ। ਦੱਸ ਰਹੇ ਨੇ, ਕਹਿੰਦੇ ਸਾਨੂੰ ਨੀਂਦ ਤਾਂ ਕੀ ਆਵੇ, ਸਾਨੂੰ ਤਾਂ ਹੁਣ ਬੱਚੇ ਵੀ ਸਾਡੇ ਕੁਰਲਾਉਂਦੇ ਆ ਵੀ ਕੋਠਿਆਂ ਦੇ ਉੱਪਰ ਸਾਰਿਆਂ ਦੇ ਵਿਚਾਰਿਆਂ ਨੇ ਰੱਖੀ ਹੋਈ ਆ ਬੰਨ੍ਹ ਬੰਨ੍ਹ ਕੇ ਸਾਰਾ ਸਮਾਨ ਘਰ ਦਾ, ਤੇ ਮਸ਼ੀਨ ਫੇਰ ਵੀ ਚੱਲੀ ਜਾਂਦੀ ਹੈ। ਇੱਕ ਮਸ਼ੀਨ ਤੇ ਪੋਕਲੇਨ ਇਹ ਚੱਲੀ ਜਾਂਦੀ ਹੈ ਤੇ ਇੱਕ ਇੱਧਰੋਂ ਭਰੇ ਜਾਂਦੇ ਆ। ਆਹ ਫੌਜੀਆਂ ਦੇ ਬੰਕਰ ਬਣੇ ਹੁੰਦੇ ਆ ਤਾਂ ਸਾਰਿਆਂ ਦੇ ਬਣੇ ਆ। ਤੇ ਇੱਧਰ ਬੋਰੇ ਭਰ ਰੱਖੇ ਨੇ, ਆਹ ਦੇਖੋ ਬੋਰੇ ਭਰੇ ਹੋਏ, ਆਹ ਬੋਰੇ ਭਰੇ ਨੇ ਪਾਣੀ ਦੇ। ਆਹ ਲੈ ਬਾਈ ਜੀ।